ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 44। ਖੁਦਕੁਸ਼ੀ ਕਿਸੇ ਮਸਲੇ ਦਾ ਹੱਲ ਨਹੀਂ। ਖੁਦਕੁਸ਼ੀ ਉਹ ਮਜਬੂਰ ਨੇ ਕਰਦੇ, ਮਰਨੋਂ ਬਹੁਤਾ ਜੋ ਜਿਉਣ ਤੋਂ ਡਰਦੇ। ਸੰਨ 1998 ਵਿੱਚ ਮੈਂ ADC ਵਿਕਾਸ ਪਟਿਆਲੇ ਜ਼ਿਲ੍ਹੇ ਵਿੱਚ ਲੱਗਿਆ ਹੋਇਆ ਸੀ। ਆਪਣੇ ਪਿੰਡਾਂ ਵੱਲ ਇੱਕ ਸ਼ਾਦੀ ਵਿੱਚ ਸ਼ਾਮਲ ਹੋਣ ਲਈ ਗਿਆ ਹੋਇਆ ਸੀ, ਜਿੱਥੇ ਮੇਰਾ ਬਚਪਨ ਦਾ ਸਕੂਲ ਦਾ ਜਮਾਤੀ ਮੁੰਡਾ ਮਿਲ ਗਿਆ। ਸ਼ਾਦੀ ਤੋਂ ਵਿਹਲੇ ਹੋ ਕੇ ਉਹ ਮੈਨੂੰ ਆਪਣੇ ਘਰ ਚਾਹ ਪੀਣ ਜਾਣ ਲਈ ਜ਼ੋਰ ਪਾਉਣ ਲੱਗਿਆ। ਭਾਵੇਂ ਮੈਨੂੰ ਕਾਹਲੀ ਸੀ, ਪਰ ਬਚਪਨ ਦਾ ਬੇਲੀ ਮਸਾਂ-ਮਸਾਂ ਮਿਲਿਆ। ਜੇ ਮੈਂ ਨਾ ਕਰ ਦਿੰਦਾ, ਉਸਨੇ ਮਹਿਸੂਸ ਕਰਨਾ ਸੀ ਕਿ ਇੱਕ ਬੈਂਚ ਤੇ ਬੈਠ ਕੇ 4 ਸਾਲ ਇਕੱਠੇ ਪੜ੍ਹੇ ਸੀ, ਬਾਈ ਅੱਜ ਅਫਸਰ ਬਣ ਗਿਆ, ਇਸ ਲਈ ਚਾਹ ਪੀਣ ਤੋਂ ਵੀ ਗੁਰੇਜ਼ ਕਰਦਾ ਹੈ। ਮੈਂ ਇਸੇ ਸ਼ਰਮ ਦਾ ਮਾਰਾ ਉਸ ਨਾਲ ਤੁਰ ਪਿਆ। ਮੇਰਾ ਜਮਾਤੀ ਪਿਛਲੇ 2 ਦਹਾਕਿਆਂ ਤੋਂ BA ਕਰਕੇ ਵਿਹਲਾ ਫਿਰਦਾ ਸੀ। ਜ਼ਮੀਨ ਵੀ ਥੋੜ੍ਹੀ ਸੀ। ਸ਼ਾਦੀ ਹੋਣ ਉਪਰੰਤ 3 ਕੁੜੀਆਂ ਪਿੱਛੋਂ ਉਸ ਦੇ ਘਰ ਇੱਕ ਮੁੰਡਾ ਜੰਮਿਆ, ਜਿਹੜਾ ਸਰੀਰਕ ਤੌਰ ਤੇ ਨਿਰਬਲ ਸੀ। ਉਸ ਦੀ ਕਬੀਲਦਾਰੀ ਭਾਰੀ ਸੀ। ਹਾਲਾਤ ਆਰਥਿਕ ਮੰਦਵਾੜੇ ਦੇ ਸਨ। ਮੈਂ ਉਸ ਨੂੰ ਪੁੱਛਿਆ, ਬਾਈ ਜੀ, ਅੱਜ ਕੱਲ੍ਹ ਕੀ ਕਾਰੋਬਾਰ ਕਰਦੇ ਹੋ? ਉਸਨੇ ਸੱਚੋ ਸੱਚ ਦੱਸ ਦਿੱਤਾ, ਬਾਈ ਸਿੱਧੂ, ਅਸੀਂ ਤਾਂ ਕੁਝ ਕਿਸਮਤ ਨੇ ਮਾਰਤੇ ਤੇ ਕੁਝ ਘਰ ਦੇ ਟੱਬਰ ਨੇ ਮਾਰਤੇ। ਪਹਿਲਾਂ 3 ਭੈਣਾਂ ਦੇ ਵਿਆਹ ਕੀਤੇ, ਹੁਣ ਰੱਬ ਨੇ 3 ਕੁੜੀਆਂ ਦੇ ਦਿੱਤੀਆਂ। ਹੁਣ ਇਹਨਾਂ ਦੀ ਸ਼ਾਦੀ ਕਰਕੇ ਬਸ ਰੱਬ ਨੂੰ ਪਿਆਰੇ ਹੋ ਜਾਵਾਂਗੇ। ਮੈਂ ਕਿਹਾ, ਇਹਦੇ ਵਿੱਚ ਰੱਬ ਦਾ ਕੀ ਕਸੂਰ, ਨਾਲੇ ਕਿਸਮਤ ਨੂੰ ਕਿਉਂ ਕੋਸਦੇ ਹੋ? ਇਹ ਤਾਂ ਸਾਡੇ ਆਪਣੇ ਗਲਤ ਫੈਸਲੇ ਅਤੇ ਗਲਤ ਪਰਿਵਾਰ ਨਿਯੋਜਨ ਕਾਰਨ ਹਾਲਾਤ ਅਜਿਹੇ ਬਣੇ ਹਨ। ਪਹਿਲਾਂ ਤੁਹਾਡੇ ਬਾਪੂ ਨੇ, ਫਿਰ ਤੁਸੀਂ ਠੀਕ ਸੋਚ ਸਮਝ ਕੇ ਕੰਮ ਨਹੀਂ ਲਿਆ। ਅਕਸਰ ਸਾਡੀਆਂ ਗਲਤੀਆਂ ਕਾਰਨ ਅਸੀਂ ਰੱਬ ਨੂੰ ਜਾਂ ਕਿਸਮਤ ਨੂੰ ਗਿਲਾ ਕਰਦੇ ਹਾਂ, ਪਰ ਆਪਣੀ ਗਲਤੀ ਨਹੀਂ ਮੰਨਦੇ। ਮੇਰਾ ਜਮਾਤੀ ਵਿਚਾਰਾ ਰੋਣ ਹਾਕਾ ਜਿਹਾ ਹੋ ਕੇ ਕਹਿਣ ਲੱਗਾ, ਮੈਨੂੰ ਪਤਾ ਅੱਜ ਕੱਲ੍ਹ ਕੈਨੇਡਾ ਦਾ ਵੀਜ਼ਾ ਖੁੱਲ੍ਹਣ ਲੱਗਾ, ਮੇਰਾ ਵੀ ਕੋਈ ਜੁਗਾੜ ਬਣਾ ਦਿਓ। ਚਲੋ ਜਿਹੜੀ ਪਹਿਲੀ ਜ਼ਿੰਦਗੀ ਤਾਂ ਭੱਠ ਝੋਕਣ ਵਿੱਚ ਲੰਘ ਗਈ, ਪਿਛਲੀ ਤਾਂ ਸੁਧਰ ਜਾਊ। ਮੈਂ ਉਸ ਨੂੰ ਦੱਸਿਆ ਕਿ ਉਹ ਵੀਜ਼ੇ ਅਤੇ ਇਮੀਗ੍ਰੇਸ਼ਨ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦਾ। ਉਹ ਫਿਰ ਕਹਿਣ ਲੱਗਾ, ਓ ਬਾਈ ਜੀ, ਆ ਜਾਓ, 5-7 ਕਿੱਲੇ ਪੈਲੀ ਆ, ਵੇਚ ਦਿਆਂਗੇ। ਏਜੰਟ ਆਖਦੇ ਆ ਸਾਰੇ ਟੱਬਰ ਨੂੰ 40 ਲੱਖ 'ਚ ਇੱਕ ਵਾਰੀ ਕੈਨੇਡਾ ਭੇਜ ਦਿਆਂਗੇ। ਬਸ ਇੱਕ ਵਾਰੀ ਕੈਨੇਡਾ ਜਾ ਉਤਰੇ, ਸਮਝੋ ਸਵਰਗ ਵਿੱਚ ਪਹੁੰਚ ਗਏ। ਮੈਂ ਉਸ ਨੂੰ ਦੱਸਿਆ ਕਿ ਏਜੰਟ ਠੱਗਦੇ ਫਿਰਦੇ ਨੇ, ਜੇ ਸੌਦਾ ਫੇਲ ਹੋ ਗਿਆ, ਪੈਲੀ ਵਿਕ ਗਈ, ਫਿਰ ਟੱਬਰ ਭੁੱਖਾ ਮਰ ਜਾਊ। ਬਾਈ, ਤੂੰ ਐਡਾ ਵੱਡਾ ਖਤਰਾ ਮੁੱਲ ਨਾ ਲੈ। ਉਹ ਮੈਨੂੰ ਮੋੜ ਕੇ ਕਹਿਣ ਲੱਗਾ, ਬਾਈ ਜੀ, ਹੁਣ ਤਾਂ ਗੱਡੀ ਆਰ ਨੂੰ ਜਾਂ ਪਾਰ ਨੂੰ, ਗੱਲ ਇੱਕ ਪਾਸੇ ਲਾਉਣੀ ਪਊ।
ਇੱਥੇ ਵੀ ਜਿਉਣ ਦਾ ਕੋਈ ਹੱਜ ਨਹੀਂ। ਜੇ ਖੁਦਾ ਨਾ ਖਾਸਤਾ ਕੋਈ ਐਸੀ ਵੈਸੀ ਗੱਲ ਹੋ ਗਈ, ਮੈਂ ਤਾਂ ਫਿਰ ਸਾਰੇ ਟੱਬਰ ਨੂੰ ਮਾਰ ਕੇ ਜ਼ਹਿਰ ਖਾ ਕੇ ਮਰ ਜੂੰ। ਹੁਣ ਹੋਰ ਕੋਈ ਹੀਲਾ ਨਹੀਂ ਦਿਸਦਾ। ਮੈਨੂੰ ਉਸ ਦੀ ਇੰਨੀ ਗੱਲ ਸੁਣ ਕੇ ਇੱਕਦਮ ਕੰਬਣੀ ਲੱਗ ਗਈ। ਮੈਨੂੰ ਸਮਝ ਨਾ ਆਵੇ ਕੀ ਆਖਾਂ ਤੇ ਕੀ ਕਰਾਂ। ਮੈਂ ਉਸ ਨੂੰ ਕਿਹਾ, ਤੂੰ ਹੌਸਲਾ ਨਾ ਹਾਰ, ਏਡਾ ਵੱਡਾ ਪਾਪ ਨਾ ਕਰ ਬੈਠੀਂ, ਤੈਨੂੰ ਦੋਹੀਂ ਜਹਾਨੀ ਢੋਈ ਨਹੀਂ ਮਿਲਣੀ। ਤੈਨੂੰ ਡੇਅਰੀ ਦਾ ਕੰਮ ਕਰਨ ਲਈ ਇੱਕ ਮਹੀਨੇ ਦੀ ਸਿਖਲਾਈ ਡੇਅਰੀ ਵਿਭਾਗ ਤੋਂ ਦਿਲਵਾ ਕੇ ਮੈਂ ਬੈਂਕ ਤੋਂ ਕਰਜ਼ਾ ਦਵਾ ਦਿੰਦਾ। ਸ਼ੁੱਧ ਦੁੱਧ ਭਾਵੇਂ ਕਿਸੇ ਭਾਅ ਵੇਚ ਲਓ, ਅੱਜ ਕੱਲ੍ਹ ਮਿਲਦਾ ਨਹੀਂ। ਸਾਰੇ ਜਣੇ ਰਲ ਕੇ ਮਿਹਨਤ ਕਰੋ, ਇੱਥੇ ਕੈਨੇਡਾ ਬਣ ਜਾਊ। ਆਹ ਵੇਖ, ਬਾਣੀਆਂ ਦੇ ਕਿਹੜਾ ਜ਼ਮੀਨਾਂ ਹੁੰਦੀਆਂ ਨੇ। ਰਿਫਿਊਜੀ ਭਾਪੇ ਪਾਕਿਸਤਾਨ ਵਿੱਚੋਂ ਕੱਲੇ ਕੱਲੇ ਤੇੜ ਵਿੱਚ ਤਿੰਨ ਕੱਪੜਿਆਂ ਨਾਲ ਆਏ ਸੀ, ਮਿਹਨਤ ਕਰਕੇ ਕਿੱਥੋਂ ਦੇ ਕਿੱਥੇ ਪਹੁੰਚ ਗਏ। ਰੱਬ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਖੁਦ ਕਰਦੇ ਆ। ਮੈਂ ਉਸ ਦੀ ਪਤਨੀ ਤੇ ਤਿੰਨ ਬੱਚੀਆਂ ਨੂੰ ਬੁਲਾ ਕੇ ਸਮਝਾਇਆ ਕਿ ਸਾਰੇ ਜਣੇ ਆਪਣੀ ਆਪਣੀ ਰੋਟੀ ਜੋਗਾ ਕੰਮ ਕਰੋ। ਕਰਨੈਲ ਕਲਪਤ ਨਾਮ ਦੀ ਖੇਤੀ ਦੇ ਅਤੇ ਜੇ ਡੇਅਰੀ ਸ਼ੁਰੂ ਕਰ ਲਈ ਤੇ ਡੇਅਰੀ ਦੇ ਕੰਮ ਵਿੱਚ ਮਦਦ ਕਰੋ। ਉਸ ਦੀ ਪਤਨੀ ਸਿਆਣੀ ਸੀ। ਉਸਨੇ ਕਿਹਾ, ਉਹ ਹਰ 15 ਦਿਨੀਂ ਖੁਦਕੁਸ਼ੀ ਦੀ ਗੱਲ ਕਰਦਾ ਹੈ। ਭਲਾ ਇਸ ਨੂੰ ਪੁੱਛੋ, ਜੇ ਇਸ ਨੇ ਇਹ ਭਾਣਾ ਵਰਤਾ ਦਿੱਤਾ ਫਿਰ ਸਾਡਾ ਕੀ ਹੀਲਾ ਹੋਊ? ਇਹਨਾਂ ਕੁੜੀਆਂ ਦੇ ਹੱਥ ਕੌਣ ਪੀਲੇ ਕਰੂ? ਅਸੀਂ ਸਾਰੇ ਜਾਣੇ ਮਦਦ ਕਰਾਂਗੇ, ਇਸ ਨੂੰ ਹਿੰਮਤ ਕਰਨ ਲਈ ਪ੍ਰੇਰਨਾ ਦਿਓ। ਮੈਨੂੰ ਉਸ ਔਰਤ ਵਿੱਚ ਹਿੰਮਤ ਅਤੇ ਹੌਸਲਾ ਵਿਖਾਈ ਦਿੱਤਾ। ਮੈਂ ਉਹਨਾਂ ਦੀ ਤਿਲ ਸਮਾਨ ਮਦਦ ਕੀਤੀ। ਪਰਮਾਤਮਾ ਨੇ ਹੋਰ ਵੀ ਵਧੇਰੇ ਕੀਤੀ। ਉਹ ਪਰਿਵਾਰ ਸਹੀ ਮਾਰਗ ਤੇ ਚੱਲ ਪਿਆ। ਮੇਰਾ ਇੱਕ ਰਿਸ਼ਤੇਦਾਰ ਮੇਰੇ ਘਰ ਪਰਤਣ ਤੋਂ ਪਹਿਲਾਂ ਹੀ ਬੈਠਾ ਮੈਨੂੰ ਉਡੀਕ ਰਿਹਾ ਸੀ। ਖੈਰ ਸੁੱਖ ਸਾਂਝੀ ਕਰਨ ਪਿੱਛੋਂ ਕਹਿਣ ਲੱਗਾ, ਮੇਰਾ ਮੁੰਡਾ 11ਵੀਂ ਜਮਾਤ ਵਿੱਚ ਪੜ੍ਹਨ ਲੱਗ ਪਿਆ। ਘਰੇ ਰੋਜ਼ ਲੜਦਾ ਕਿ ਇੱਕ ਕਾਵਾਸਾਕੀ ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਲਏ ਬਗੈਰ ਪੜ੍ਹਨ ਨਹੀਂ ਜਾਣਾ। ਮੈਂ ਆਖਿਆ, ਫੇਰ ਤਾਂ ਗੱਲ ਠੀਕ ਆ ਗਈ। ਉਹ ਪੜ੍ਹ ਕੇ ਕਿਹੜਾ ਡੀਸੀ ਲੱਗੂ ਜਿਹੜਾ ਹੁਣੇ ਹੀ ਸ਼ਰਤਾਂ ਨਾਲ ਪੜ੍ਹਦਾ ਹੈ। ਉਸ ਨੂੰ ਕੰਨੋਂ ਫੜ ਕੇ ਖੇਤੀ ਵਿੱਚ ਲਾਓ ਜਾਂ ਫਿਰ ਕਿਸੇ ITI ਵਿੱਚ ਕੋਈ ਕੋਰਸ ਕਰਵਾ ਦਿਓ ਤਾਂ ਜੋ ਆਪਣੇ ਪੈਰਾਂ ਸਿਰ ਖੜ੍ਹਾ ਹੋ ਕੇ ਕਮਾਈ ਕਰਕੇ ਮੋਟਰਸਾਈਕਲ ਤੇ ਮੋਬਾਈਲ ਫੋਨ ਜੋ ਮਰਜ਼ੀ ਖਰੀਦੇ। ਉਹ ਕਹਿਣ ਲੱਗਾ, ਮੰਨਦਾ ਨਹੀਂ, ਕਹਿੰਦਾ ਜੇ ਮੇਰੀ ਗੱਲ ਨਾ ਮੰਨੀ ਤਾਂ ਰੇਲ ਗੱਡੀ ਅੱਗੇ ਛਾਲ ਮਾਰ ਕੇ ਮਰ ਜਾਊਂਗਾ। ਮੈਂ ਉਸ ਨੂੰ ਸਮਝਾਇਆ, ਬਾਈ ਐਵੇਂ ਡਰਾਵੇ ਦਿੰਦੇ ਆ, ਮਰਨਾ ਕੋਈ ਸੌਖਾ ਹੈ, ਜਾਨ ਸਭ ਨੂੰ ਪਿਆਰੀ ਹੁੰਦੀ ਹੈ। ਉਹ ਕਹਿਣ ਲੱਗਾ, ਬਾਈ ਜੀ ਚਾਰ ਕੁੜੀਆਂ ਪਿੱਛੋਂ ਜੰਮਿਆ ਸੀ, ਜੇ ਕੁਝ ਕਰ ਬੈਠਾ ਫਿਰ ਵਿਹਲਾ ਹੱਥ ਨਹੀਂ ਆਉਣਾ। ਨਾਲੇ ਉਸ ਦੀ ਮਾਂ ਕਹਿੰਦੀ ਹੈ ਇੱਕ ਕਿੱਲੇ ਤੇ ਕਰਜ਼ਾ ਲੈ ਕੇ ਮੋਟਰਸਾਈਕਲ ਲੈ ਦਿਓ, ਮੁੰਡਾ ਪੜ੍ਹਦਾ ਨੌਕਰ ਲੱਗ ਕੇ ਆਪੇ ਕਿਸ਼ਤਾਂ ਮੋੜ ਦੂ। ਮੈਂ ਹੈਰਾਨ ਸਾਂ, ਸਾਡੇ ਮੁਲਕ ਦਾ ਹਰ ਬੰਦਾ ਆਪਣੀ ਔਕਾਤ ਭੁੱਲਿਆ ਫਿਰਦਾ ਹੈ। ਕੋਈ ਸਰਕਾਰੀ ਨੀਤੀਆਂ ਤੇ ਭ੍ਰਿਸ਼ਟਾਚਾਰ ਨੇ ਲੋਕ ਮਾਰਤੇ, ਕੁਝ ਨੌਜਵਾਨ ਪੀੜ੍ਹੀ ਰਾਤੋਂ ਰਾਤ ਸ਼ਾਰਟਕਟ ਤਰੀਕੇ ਨਾਲ ਉੱਪਰ ਉੱਠਣ ਦੀ ਦੌੜ ਵਿੱਚ ਫਿਰਦੀ ਹੈ। ਕੁਝ ਪੱਛਮੀ ਤਰਜ਼ ਦੀ ਜ਼ਿੰਦਗੀ ਦੀ ਰੀਸ ਕਰਦੇ ਵਿਦੇਸ਼ਾਂ ਨੂੰ ਭੱਜਣ ਨੂੰ ਫਿਰਦੇ ਨੇ। ਪੱਛਮ ਦੀ ਖੁੱਲ੍ਹ ਤੇ ਚਮਕ ਦਮਕ ਤਾਂ ਲੋਚਦੇ ਨੇ, ਪਰ ਉੱਥੇ ਹਰ ਬੰਦਾ ਆਪਣੀ ਰੋਟੀ ਰੋਜ਼ੀ ਲਈ ਕੰਮ ਕਰਦਾ ਹੈ, ਮਾਪਿਆਂ ਤੇ ਨਿਰਭਰ ਨਹੀਂ। ਇੱਥੇ ਮੁੰਡੇ ਮਿਹਨਤ ਕਰਨ ਨੂੰ ਤਿਆਰ ਨਹੀਂ, ਆਪਣੇ ਆਪ ਬਾਰੇ ਗਲਤ ਭੁਲੇਖੇ ਖਾਈ ਫਿਰਦੇ ਨੇ। ਕੋਈ ਜ਼ਮੀਨ ਵੇਚ ਕੇ ਕੈਨੇਡਾ ਜਾਣ ਨੂੰ ਫਿਰਦਾ, ਜੇ ਸੌਦਾ ਕਸੂਤਾ ਚੱਲ ਗਿਆ ਤਾਂ ਕਹਿੰਦੇ ਟੱਬਰ ਨੂੰ ਮਾਰ ਦੂੰ।
ਕੋਈ ਜ਼ਮੀਨ ਵੇਚ ਮੋਟਰਸਾਈਕਲ ਲੈਣ ਨੂੰ ਫਿਰਦਾ। ਕਿੱਧਰ ਗਈ ਸਾਡੀ ਵਿੱਦਿਆ ਪ੍ਰਣਾਲੀ? ਕਿੱਧਰ ਗਏ ਸਾਡੇ ਮੁਲਕ ਦੇ ਰਹਿਬਰ, ਜਿਨ੍ਹਾਂ ਨੇ ਮਾਰਗਦਰਸ਼ਨ ਦੇ ਕੇ ਸਮਾਜ ਪ੍ਰਬੰਧ ਅਤੇ ਜ਼ਮਾਨੇ ਨੂੰ ਸੇਧ ਦੇਣੀ ਹੈ? ਹਰ ਕੋਈ ਮਰਨ ਨੂੰ ਫਿਰਦਾ। ਨਾ ਅਸੀਂ ਜੀਣਾ ਸਿੱਖ ਸਕੇ ਹਾਂ ਤੇ ਨਾ ਹੀ ਮਰਨ ਦੀ ਜਾਚ ਜਾਣਦੇ ਹਾਂ। ਇਹ ਤਾਂ ਬੁਝੇ ਦਿਲਾਂ ਦੇ ਕਰਤੱਵ ਹਨ ਕਿ ਸਾਡੇ ਪੰਜਾਬ ਦੇ ਲੋਕ ਹੁਣ ਖੁਦਕੁਸ਼ੀਆਂ ਦੇ ਰਾਹ ਤੁਰ ਪੈਣਗੇ। ਸਾਡੇ ਮੁਲਕ ਦੀ ਬੇਤਰਤੀਬੀ, ਵੱਧ ਰਹੀ ਆਬਾਦੀ ਦੇ ਹੱਲ ਲਈ ਖੁਦਕੁਸ਼ੀਆਂ ਸਹੀ ਰਸਤਾ ਨਹੀਂ। ਹਰੀਆਂ ਚਰਾਂਦਾਂ ਵੇਖ ਕੇ ਮਨ ਵਿੱਚ ਸੁਪਨੇ ਲੈਣ ਤੇ ਭਰਮ ਭੁਲੇਖੇ ਦੀ ਦੁਨੀਆ ਵਿੱਚ ਵਿਚਰ ਕੇ ਹਨੇਰੇ ਵਿੱਚ ਭਟਕਦੇ ਹੋਏ ਜੀਵਨ ਲੀਲਾ ਖਤਮ ਕਰਨ ਤੱਕ ਦੀ ਨੌਬਤ ਤੱਕ ਪੁੱਜਣਾ ਮਸਲੇ ਦਾ ਹੱਲ ਨਹੀਂ। ਮੇਰੇ ਵੇਖਦੇ ਵੇਖਦੇ ਨਕਸਲਬਾੜੀ ਲਹਿਰ 70ਵਿਆਂ ਦਹਾਕਿਆਂ ਵਿੱਚ ਪ੍ਰਚਲਿਤ ਨਿਜ਼ਾਮ ਦੀ ਕਾਣੀ ਵੰਡ ਦੇ ਖਿਲਾਫ ਵਿਦਰੋਹ ਸੀ। ਫਿਰ 1978 ਤੋਂ 1993-94 ਤੱਕ ਖਾੜਕੂ ਲਹਿਰ ਚੱਲੀ। ਹੁਣ ਹਮਲਾਵਰ ਰੁੱਖ ਛੱਡ ਕੇ ਜਵਾਨੀ ਢਹਿੰਦੀ ਕਲਾ ਵੱਲ ਤੁਰ ਪਈ। ਜ਼ਿੰਦਗੀ ਦੀਆਂ ਤੇ ਸਮਾਜ ਦੀਆਂ ਲੜਾਈਆਂ ਛੱਡ ਨਸ਼ਿਆਂ ਵੱਲ ਭਾਂਜਵਾਦੀ ਢਾਹੂ ਸੋਚ ਤਹਿਤ ਹਰ ਮਸਲੇ ਦਾ ਹੱਲ ਖੁਦਕੁਸ਼ੀ ਸਮਝੀ ਬੈਠੇ ਨੇ। ਇਹ ਬਹੁਤ ਮਾੜਾ ਰੁਝਾਨ ਤੇ ਪਰਪਾਟੀ ਹੈ। ਨੌਜਵਾਨ ਦੋਸਤਾਂ ਨੂੰ ਮੈਂ ਇਹੋ ਕਹਿਣਾ ਲੋਚਦਾ ਹਾਂ ਕਿ ਮਨੁੱਖੀ ਜ਼ਿੰਦਗੀ ਧਰਤੀ ਤੇ ਸਭ ਤੋਂ ਉੱਤਮ ਹੈ, ਇਸ ਨੂੰ ਭੰਗ ਦੇ ਭਾਣੇ ਨਾ ਗੁਆਓ। ਸਮਾਜ ਦੇ ਮੋਢੀ, ਧਰਮ ਦੇ ਠੇਕੇਦਾਰ ਤੇ ਸਰਕਾਰਾਂ ਤਿੰਨੇ ਆਪਣਾ ਮਾਰਗਦਰਸ਼ਕ ਰੋਲ ਭੁੱਲਦੇ ਫਿਰਦੇ ਨੇ। ਨੂੰਹ ਸੱਸ ਤੋਂ ਦੁਖੀ ਹੋਈ ਤਾਂ ਖੁਦਕੁਸ਼ੀ, ਫਸਲ ਮਰ ਗਈ ਤਾਂ ਖੁਦਕੁਸ਼ੀ, ਇਮਤਿਹਾਨ ਚੋਂ ਫੇਲ ਹੋ ਗਏ ਤਾਂ ਖੁਦਕੁਸ਼ੀ, ਮਾਸ਼ੂਕ ਨੇ ਸ਼ਾਦੀ ਹੋਰ ਥਾਂ ਕਰ ਲਈ ਤਾਂ ਖੁਦਕੁਸ਼ੀ, ਕਿਸੇ ਪ੍ਰੇਮੀ ਨੇ ਬਲੈਕਮੇਲ ਕਰਕੇ ਇੱਜ਼ਤ ਲੁੱਟ ਲਈ ਤਾਂ ਖੁਦਕੁਸ਼ੀ। ਕੀ ਇਸ ਦਾ ਭਾਵ ਇਹ ਹੋਇਆ ਕਿ ਹਰ ਮਾਮਲੇ ਦਾ ਹੱਲ ਖੁਦਕੁਸ਼ੀ ਹੋ ਗਿਆ? ਬਿਲਕੁਲ ਨਹੀਂ। ਸਾਨੂੰ ਪ੍ਰਬੰਧਕਾਂ, ਲੀਡਰਾਂ, ਸਮਾਜ ਸੁਧਾਰਕਾਂ, ਪੁਲਿਸ ਵਾਲਿਆਂ ਤੇ ਅਦਾਲਤਾਂ ਨੂੰ ਅੰਦਰ ਝਾਤੀ ਮਾਰਨੀ ਪਵੇਗੀ ਕਿ ਸਾਨੂੰ ਲੋਕਾਂ ਨੂੰ ਸੇਧ, ਇਨਸਾਫ ਅਤੇ ਕਾਨੂੰਨ ਦਾ ਰਾਜ ਦੇਣ ਲਈ ਵਚਨਬੱਧਤਾ ਨਾਲ ਰਾਜ ਤੇ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਣਗੀਆਂ। ਜੇਕਰ ਅਣਗਹਿਲੀ ਤੇ ਕੁਤਾਹੀ ਕਰਦੇ ਹਾਂ ਤਾਂ ਸਾਨੂੰ ਸਾਡੀ ਜ਼ਮੀਰ ਅਤੇ ਸਮੇਂ ਨੇ ਕਦੇ ਮਾਫ ਨਹੀਂ ਕਰਨਾ। ਰੁਜ਼ਗਾਰ ਦੇ ਸਾਧਨ ਤੇ ਵਸੀਲੇ ਦਈਏ, ਪਾਰਦਰਸ਼ੀ, ਜਵਾਬਦੇਹੀ, ਸਫਲ ਅਤੇ ਭ੍ਰਿਸ਼ਟਾਚਾਰ ਰਹਿਤ ਪ੍ਰਬੰਧ ਅਤੇ ਪ੍ਰਸ਼ਾਸਨ ਦਈਏ, ਜਿਸ ਨਾਲ ਲੋਕਾਂ ਨੂੰ ਜੀਵਨ ਦਾ ਆਨੰਦ ਮਿਲੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।